Nawan Zamana TV ਦੇਖ ਰਹੇ ਦਰਸ਼ਕਾਂ ਦਾ ਅੱਜ ਦੀ ਚਰਚਾ ਵਿੱਚ ਫੇਰ ਤੋਂ ਸਵਾਗਤ ਹੈ। ਸਰ, ਇਸ ਵਾਰ ਸਾਡੀ ਚਰਚਾ ਸਾਨੂੰ ਮਹਾਰਾਸ਼ਟਰ ਵਿੱਚ ਲੈ ਕੇ ਗਈ ਹੈ ਤੇ ਸਭ ਤੋਂ ਪਹਿਲਾਂ ਜਿਹੜਾ 26 ਅਗਸਤ ਨੂੰ ਛਤਰਪਤੀ ਸ਼ਿਵਾਜੀ ਦਾ ਬੁੱਤ ਗਿਰ ਗਿਆ ਉੱਥੇ, ਇਹਦੇ ਬਾਰੇ ਸਰ ਤੁਸੀਂ ਕੁਝ ਚਾਨਣ ਪਾਓ, ਕੀ ਰੌਲਾ ਹੈ?
ਦੇਖੋ ਸ਼ਰਬਤ ਜੀ, ਗੱਲ ਇਹ ਆ ਵੀ ਜਿੱਦਾਂ ਪੰਜਾਬ ਦੇ ਵਿੱਚ ਸਿੱਖਾਂ ਦਾ ਬੋਲਬਾਲਾ, ਕੁਛ ਲੋਕ ਸਿੱਖੀ ਨੂੰ ਜ਼ਿਆਦਾ ਮੰਨਦੇ ਆ, ਕੋਈ ਉਹ ਤੋਂ ਜ਼ਿਆਦਾ ਮੰਨਦਾ, ਕੋਈ ਘੱਟ ਮੰਨਦਾ।
ਜੀ।
ਜਿਹੜਾ ਨਹੀਂ ਵੀ ਮੰਨਦਾ, ਉਹ ਵਿਰੋਧ ਨਹੀਂ ਕਰਦਾ। ਇਸੇ ਤਰ੍ਹਾਂ ਮਹਾਰਾਸ਼ਟਰ ਵਿੱਚ ਕੁਛ ਪਾਰਟੀਆਂ ਛਤਰਪਤੀ ਮਹਾਰਾਜ ਦਾ ਬਹੁਤ ਸਤਿਕਾਰ ਕਰਦੇ ਆ।
ਜੀ।
ਕੋਈ ਘੱਟ ਕਰਦਾ, ਪਰ ਵਿਰੋਧ ਕੋਈ ਨਹੀਂ ਕਰਦਾ।
ਜੀ।
ਜਿੱਦਾਂ ਉਹਨਾਂ ਦੀ ਮੂਰਤੀ ਬਣੀ, ਕਿਸੇ ਜਿਹੜੇ ਨਹੀਂ ਵੀ ਲਾਉਣਾ ਚਾਹੁੰਦੇ ਸੀ, ਉਹਨੇ ਇੱਦਾਂ ਦਾ ਵਿਰੋਧ ਨਹੀਂ ਕੀਤਾ। ਉਹਦਾ ਮਤਲਬ ਆ ਇੱਕ ਛਤਰਪਤੀ ਮਹਾਰਾਜ ਦੀ ਫੋਟੋ ਲੱਗ ਰਹੀ ਹੈ ਤੇ ਸਾਨੂੰ ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ, ਤੇ ਵਿਰੋਧ ਚੰਗਾ ਨਹੀਂ ਹੁੰਦਾ।
ਜੀ।
ਪਰ ਜਦੋਂ ਬਾਕੀ ਵਿਰੋਧੀ ਵਿਰੋਧ ਨਾ ਕਰਨ, ਤਾਂ ਜਿਹੜੇ ਕੰਮ ਕਰਦੇ ਹੁੰਦੇ ਆ ਜਾਂ ਜਿਹੜੇ ਮੌਜੂਦਾ ਚੌਧਰੀ ਹੁੰਦੇ ਆ ਜਾਂ ਜਿਹੜੇ ਸਰਕਾਰ 'ਚ ਹੁੰਦੇ ਆ, ਇਹਦਾ ਮਤਲਬ ਇਹ ਨਹੀਂ ਹੁੰਦਾ ਉਹਨਾਂ ਦੀ ਸਮਾਂ ਕਿ ਜ਼ਿੰਮੇਵਾਰੀ ਉਹ ਤੋਂ ਪਹਿਲਾਂ ਨਾਲੋਂ ਵੀ ਵੱਧ ਜਾਂਦੀ ਆ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਵਿਰੋਧ ਦਾ ਸਾਡੇ ਨਾਲ ਸਹਿਯੋਗ ਪੂਰਾ ਹੈ ਨਹੀਂ, ਪਰ ਉਹ ਕਹਿੰਦੇ ਵੀ ਕੁਛ ਨਹੀਂ, ਉਹ ਸਾਇਲੈਂਟ ਆ। ਸਾਨੂੰ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ।
ਜੀ।
ਹੁਣ ਚਾਹੀਦਾ ਤਾਂ ਇਹ ਸੀ ਵੀ ਪਹਿਲਾਂ ਜਿਹੜਾ ਇਹ ਕਲਾ ਦਾ ਡਿਪਾਰਟਮੈਂਟ ਆ, ਉਹ ਤੋਂ ਪਰਮਿਸ਼ਨ ਲਈ ਜਾਂਦੀ।
ਜੀ।
ਬਈ ਅਸੀਂ ਪਾਣੀ 'ਚ ਇਹ ਮੂਰਤੀ ਲਾਉਣੀ ਹੈ, ਅਸੀਂ ਕਿੰਨੀ ਉੱਚੀ ਲਾ ਸਕਦੇ ਹਾਂ। ਹਾਂਜੀ।
ਜੀ।
ਉੱਥੋਂ ਵੀ ਅਣਗਹਿਲੀ ਕੀਤੀ ਗਈ ਪਹਿਲੇ ਦੇ ਵਿੱਚ। ਫੇਰ ਆ ਵੀ ਮੂਰਤੀ ਕਿੰਨੀ ਉੱਚੀ ਖੜ੍ਹੀ ਕਰਨੀ ਆ, ਇਹਦੇ ਬਾਰੇ ਵੀ ਕੋਈ ਆਮ ਰਾਏ ਨਹੀਂ ਬਣੀ, ਕੋਈ ਸਲਾਹ ਨਹੀਂ ਲਈ, ਕੋਈ ਐਕਸਪਰਟਾਂ ਨੂੰ ਨਹੀਂ ਬੁਲਾਇਆ, ਕੋਈ ਚਰਚਾ ਨਹੀਂ ਹੋਈ ਵੀ ਕਿੱਡੀ ਤੋਂ ਕਿੱਡੀ ਬਣਾਉਣੀ ਚਾਹੀਦੀ ਹੈ।
ਜੀ।
ਪਰ ਉਹਦੇ ਬਾਵਜੂਦ ਵੀ ਉਹਨੇ ਆਪਣੀ ਮਰਜ਼ੀ ਦੇ ਨਾਲ 35 ਫੁੱਟ ਉੱਚੀ ਬਣਾ ਤੀ, ਇਸ ਕਰਕੇ ਕਿ ਅਸੀਂ ਦੱਸੀਏ ਕਿ ਅਸੀਂ ਛਤਰਪਤੀ ਮਹਾਰਾਜ ਦੇ ਕਿੰਨੇ ਸ਼ੌਕੀਨ ਆ, ਕਿੰਨੇ ਉਹਨਾਂ ਦੇ ਪੈਰੋਕਾਰ ਚੰਗੇ ਆ, ਸਾਡੇ ਉਹਨਾਂ ਪ੍ਰਤੀ ਕੀ ਸ਼ਰਧਾ ਆ।
ਜੀ, ਜੀ।
ਗਾਹਾਂ ਇਲੈਕਸ਼ਨ ਆ ਰਹੀ ਆ ਉੱਥੇ, ਤਾਂ ਕਿ ਸਾਨੂੰ ਲੋਕ ਵੱਧ ਵੋਟਾਂ ਪਾਉਣ। ਉੱਥੇ ਜਿੰਨੇ ਵੀ ਧੜੇ ਆ, ਜਿੱਦਾਂ ਹੁਣ ਸ਼ਿਵ ਸੈਨਾ ਦੇ ਦੋ ਧੜੇ ਆ, ਇੱਕ ਰਾਜ ਕਰ ਰਹੀ ਆ, ਇੱਕ ਹਾਲੇ ਵਿਰੋਧ ਕਰ ਰਹੀ ਆ।
ਜੀ।
ਜਿਹੜੇ ਵਿਰੋਧ ਕਰਦੇ ਆ, ਉਹ ਵੀ ਓਨਾ ਹੀ ਪਿਆਰ ਕਰਦੇ ਆ ਤੇ ਜਿਹੜੇ ਰਾਜ ਕਰਦੇ ਆ, ਉਹ ਵੀ ਆ। ਪਰ ਦੌੜ ਇਹ ਲੱਗੀ ਆ ਕਿ ਸ਼ਿਵਾਜੀ ਦਾ ਨਾਂ ਸਾਡੇ ਨਾਲ ਜੁੜ ਜਾਵੇ, ਉਹ ਕਹਿ ਰਿਹਾ ਵੀ ਸਾਡੇ ਨਾਲ ਜੁੜ ਜਾਵੇ। ਉਹਨੇ ਇਸ ਕਰਕੇ ਕਾਹਲੀ 'ਚ ਸਾਰੇ ਕੰਮ ਕੀਤੇ।
ਤੁਸੀਂ ਹੈਰਾਨ ਹੋਵੋਗੇ ਕਿ ਇਸ ਮੂਰਤੀ ਤੇ 3600 ਕਰੋੜ ਰੁਪਈਆ ਖਰਚਾ ਆਇਆ। ਉਹ ਅਕਸਰ ਸਰਕਾਰ ਦਾ ਹੀ ਆ, ਜਨਤਾ ਦਾ ਹੀ ਆ, ਉਹ ਤੁਹਾਡਾ ਸਾਡਾ ਹੀ ਆ, ਉਹ ਦੋਨੇ ਸ਼ਿਵ ਸੈਨਾ ਦਾ ਹੀ ਆ ਜਾਂ ਦੋਨੇ ਧੜਿਆਂ ਦਾ ਹੀ ਆ ਜਾਂ ਉੱਥੇ ਮਹਾਰਾਸ਼ਟਰ ਦੇ ਲੋਕਾਂ ਦਾ ਹੀ ਆ ਨਾ। ਤੇ ਸਭ ਤੋਂ ਪਹਿਲਾਂ ਚਾਹੀਦਾ ਸੀ ਉਹਦੀ ਮੀਟਿੰਗ ਬੁਲਾਈ ਜਾਂਦੀ ਵੀ ਇੱਦਾਂ ਬਣਾਉਣਾ, ਫਿਰ ਉਹਨਾਂ ਤੋਂ ਜਾਂਦੇ ਡਿਪਾਰਟਮੈਂਟ ਕੋਲ ਵੀ ਅਸੀਂ ਪਾਣੀ 'ਚ ਬਣਾਉਣ ਲੱਗੇ ਹਾਂ, ਵੀ ਕਿੱਡੀ ਉੱਚੀ ਰਹੀਏ ਤੇ ਠੀਕ ਰਹੇ।
ਜੀ ਜੀ
ਉਹ ਆਪਣੀ ਮਰਜ਼ੀ ਦੇ ਨਾਲ ਹੀ ਮਤਲਬ 36 ਕਰੋੜ ਲਾ ਕੇ, 3600 ਕਰੋੜ ਲਾ ਕੇ ਤੇ ਉਹ 35 ਫੁੱਟ ਉੱਚੀ ਬਣਾਈ, ਜਾਣੀ 1 ਫੁੱਟ ਤੇ 100 ਕਰੋੜ ਰੁਪਈਆ ਉਹਨੇ ਫਜ਼ੂਲ ਖਰਚ ਕੀਤਾ, ਜਿਹਦੀ ਕਿਸੇ ਨੂੰ ਮਨਜ਼ੂਰੀ ਨਹੀਂ ਦਿੱਤੀ। ਉਹਨੇ ਆਪਣੇ ਆਪ 'ਚ ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ ਮੁਤਾਬਕ ਉਹਨੇ ਲੋਕਾਂ ਦੀ ਵਾਹ ਵਾਹ ਖੱਟਣ ਲਈ ਇਹ ਸਾਰੀ ਗੱਲ ਕੀਤੀ। ਤੇ ਜਦੋਂ ਹੁਣ ਹਾਲੇ ਆਪਣੇ ਗਰਭ 'ਚ ਹੀ ਸੀ, ਜਿੱਦਾਂ ਬੱਚਾ ਜਨਮ ਲੈਣ ਲਈ 9 ਮਹੀਨੇ ਚਾਹੀਦੇ ਆ ਸੰਪੂਰਨ ਬਣਨ ਲਈ, ਇਹਨੂੰ ਵੀ ਜਿੱਦਾਂ ਹਾਲੇ 8 ਮਹੀਨੇ ਨਹੀਂ ਹੋਏ ਤੇ ਇਹ ਡਿੱਗ ਪਈ। ਕਿੰਨੀ ਨਮੋਸ਼ੀ ਦੀ ਗੱਲ ਆ ਕਿ ਉਹਨੇ ਇੱਕ ਸਾਲ ਵੀ ਨਹੀਂ ਕੱਢਿਆ, 9 ਮਹੀਨੇ ਵੀ ਨਹੀਂ ਕੱਢੇ, ਹਾਂਜੀ, ਤੇ ਉਹ ਪਹਿਲਾਂ ਹੀ ਆਪਣੇ ਸਮਝ ਲਓ ਵੀ ਤੁਸੀਂ ਉਹ ਬੁਢਾਪੇ 'ਚ ਚਲ ਗਈ ਤੇ ਖਤਮ ਹੋ ਗਈ। ਤੇ ਉਹਦੇ ਨਾਲ ਜਿੱਥੇ ਦੇਸ਼ ਦੇ ਲੋਕਾਂ ਨੇ, ਜਿੱਥੇ ਮਹਾਰਾਸ਼ਟਰ ਦੇ ਲੋਕਾਂ ਨੇ, ਜਿੱਥੇ ਰਾਜ ਕਰਦੀ ਪਾਰਟੀ ਨੇ ਲੋਕਾਂ ਤੋਂ ਵਾਹ ਵਾਹ ਖੱਟਣੀ ਸੀ, ਲੋਕਾਂ ਤੋਂ ਵਾਹ ਵਾਹ ਖੱਟਣੀ ਸੀ ਵੀ ਐਡਾ ਚੰਗਾ ਕੰਮ ਕੀਤਾ, ਹੁਣ ਸਾਰੇ ਥੂ ਥੂ ਕਰ ਰਹੇ ਆ। ਤੇ ਹੁਣ ਉਹਦੇ ਬਦਲੇ ਮੋਹਰੇ ਕੀਤਾ ਉਹਨੂੰ ਦੇਸ਼ ਦਾ ਪ੍ਰਾਈਮ ਮਿਨਿਸਟਰ, ਜਿਹੜਾ ਕਹਿੰਦਾ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਖਜੂਰ ਦੇ ਪੱਤਿਆਂ ਦਾ, ਪਿੰਡਾਂ ਵਿੱਚ ਆਮ ਇਹ ਗੱਲ ਦਾ ਰਿਵਾਜ ਚੱਲਦੀ ਆ ਕਿ ਵੀ ਖਜੂਰ ਦੇ ਪੱਤਿਆਂ ਦੀ ਇੱਕ ਪੱਖੀ ਬਣਦੀ ਹੈ, ਜਿਹੜੀ ਤੁਹਾਨੂੰ ਰੁਪਈਏ ਦੀ ਜਾਂ 50 ਪੈਸੇ ਦੀ ਆਮ ਮਿਲ ਜਾਂਦੀ ਹੈ। ਉਹਦੇ ਬਾਰੇ ਵੀ ਇਹ ਚੁਟਕਲਾ ਵੀ ਲੈਣ ਲੱਗੇ ਉਹ ਭਾਈ ਨੂੰ ਪੁੱਛਦੇ, ਭਾਈ ਇਹ ਕਿੰਨਾ ਚਿਰ ਚੱਲੂਗੀ? ਵੀ ਜਾਣੀ ਅਸੀਂ 50 ਪੈਸੇ ਦੀ ਵੀ ਚੀਜ਼ ਲਈਏ ਤੇ ਪੁੱਛਦੇ ਵੀ ਕਿੰਨਾ ਚਿਰ ਚੱਲੂਗੀ। ਡੱਬੀ ਮਾਚਿਸ ਦੀ ਲਈਏ, ਅਸੀਂ ਕਹਿੰਦੇ ਇਹ ਮਸਾਲਾ ਇੰਨਾ ਲੱਗਾ ਵੀ ਜਲ ਪਊਗੀ। ਵੀ ਹਰ ਚੀਜ਼ ਦੀ ਹਰ ਬੰਦਾ ਹੀ ਹਰ ਸਮੇਂ ਗਰੰਟੀ ਮੰਗਦਾ। ਸਾਡੇ ਕੋਲ ਸਕੂਟਰ ਆ, ਸਾਡੇ ਕੋਲ ਕਾਰ ਆ, ਬਿਜਲੀ ਦਾ ਬਲਬ ਆ, ਕੋਈ ਚੀਜ਼ ਆ, ਪੈਨ ਆ, ਪੈਨਸਲ ਆ, ਰਬੜ ਆ, ਕੋਈ ਦੁਨੀਆ ਦੀ ਐਸੀ ਚੀਜ਼ ਨਹੀਂ ਜਿਹੜੀ ਅਸੀਂ ਕਹਿੰਦੇ ਵੀ ਅਸੀਂ ਮੁੱਲ ਲੈ ਲਈਏ ਪਰ ਸਾਡੇ ਘਰ ਜਾ ਕੇ ਨਾ ਚੱਲੇ। ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਮੁੜ ਕੇ ਲੜਨ ਆਉਂਦੇ ਹਾਂ ਉਹਨਾਂ ਨਾਲ, ਅਸੀਂ ਚੀਜ਼ ਵਾਪਸ ਕਰਨ ਆਉਂਦੇ ਹਾਂ। ਪਰ ਇੱਥੇ 3600 ਕਰੋੜ ਖਰਚ ਕੇ ਤੇ ਉਹ ਕਹਿੰਦਾ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ। ਇਹ ਚਲੋ ਉਹਨਾਂ ਦਾ ਇਹ ਵਡੱਪਣ ਆ, ਪਰ ਉਹ ਕਹੇ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ, ਮੈਂ ਛੇਤੀ ਹੀ ਮਹੀਨੇ 2 ਮਹੀਨਿਆਂ ਵਿੱਚ ਅਸਲੀ ਕਲਪਰੇਟ ਵੀ ਕਿਹੜਾ ਮਾਲ ਲਾਉਣਾ ਸੀ, ਕਿਹੜਾ ਲਾਇਆ, ਉਹ ਕਿਸੇ ਦੇ ਸਾਹਮਣੇ ਨਹੀਂ। ਜੇ ਉਹ ਸਹੀ ਵਰਤੋਂ ਕੀਤੀ ਜਾਂਦੀ ਤੇ ਇਹ ਤੋਂ ਵੀ ਵੱਡੀਆਂ ਵੱਡੀਆਂ ਮੂਰਤੀਆਂ ਪਾਣੀ ਦੇ ਵਿੱਚ ਹਾਂਜੀ, ਜੇ ਤੁਸੀਂ ਲਿਬਰਟੀ ਦੀ ਦੇਖੋਗੇ, ਜਿਹੜੀ ਅਮਰੀਕਾ 'ਚ ਆ, ਜਿਹਨੂੰ ਸੈਂਕੜੇ ਸਾਲ ਹੋ ਗਏ ਖੜ੍ਹੀ ਨੂੰ, ਅਤੇ ਉਹ ਨਹੀਂ ਡਿੱਗੀਆਂ। ਉਹਨਾਂ ਤੋਂ ਸਿੱਖਣਾ ਚਾਹੀਦਾ ਵੀ ਕਿਹੜੇ ਲਾਈਏ। ਹਾਂਜੀ, ਅਤੇ ਉਹਦਾ ਟੁੱਟ ਜਾਣਾ, ਉਹਦਾ ਹੋ ਜਾਣਾ, ਉਹਦਾ ਰੌਲਾ ਪੈਣਾ, ਇਲੈਕਸ਼ਨਾਂ ਕਰਕੇ ਜ਼ਿਆਦਾ ਰੌਲਾ ਪਾ ਰਹੇ ਆ। ਕਈਆਂ ਨੂੰ ਪਿਆਰ ਆ, ਕਈ ਉੱਦਾਂ ਹੀ ਸਿਆਸੀ ਕਰਕੇ ਰੌਲਾ ਪੈ ਰਿਹਾ। ਜੋ ਕੁਛ ਹੋ ਰਿਹਾ ਉਹ ਸਿਹਤ, ਲੋਕਾਂ ਦੀ ਸਿਹਤ ਲਈ ਚੰਗਾ ਨਹੀਂ, ਸਮਾਜ ਲਈ ਚੰਗਾ ਨਹੀਂ।
ਸਰ, ਜਿਵੇਂ ਤੁਸੀਂ ਦੱਸਿਆ 3600 ਕਰੋੜ ਰੁਪਈਆ ਲੱਗ ਗਿਆ ਹੈ ਨਾ, ਤੇ 35 ਫੁੱਟ ਉੱਚੀ, ਤਕਰੀਬਨ 100 ਕਰੋੜ ਤੇ 1 ਫੁੱਟ ਤੇ ਲਾਇਆ ਇਹਨਾਂ ਨੇ। ਤੇ ਇਹਦੇ ਵਿੱਚ ਸਰ ਇਹ ਵੀ ਗੱਲ ਹੈ ਕਿ ਦਸੰਬਰ 2023 ਨੂੰ ਜਦੋਂ ਮੂਰਤੀ ਬੰਨੀ ਸੀਗੀ ਤੇ ਜਿਹੜਾ ਮਹਾਰਾਸ਼ਟਰ ਦਾ ਕਲਾ ਡਾਇਰੈਕਟੋਰੇਟ ਆ, ਉਹਨੇ ਕਿਹਾ ਸੀ ਕਿ ਅਸੀਂ ਤਾਂ ਸਿਰਫ 6 ਫੁੱਟ ਉੱਚੀ ਮੂਰਤੀ ਦੀ ਪਰਮਿਸ਼ਨ ਦਿੱਤੀ ਸੀ। ਇਹਨਾਂ ਦਾ ਹੁਣ ਆਈ ਆ ਵਿਚਾਰ ਆਇਆ ਤੇ ਇਹਨਾਂ ਨੇ 35 ਫੁੱਟ ਉੱਚੀ ਮੂਰਤੀ ਲਾਈ ਹੈ, ਤੇ ਨਾ ਸਾਡੇ ਨਾਲ ਇਹਨਾਂ ਨੇ ਕੋਈ ਮਟੀਰੀਅਲ ਸਾਂਝਾ ਕੀਤਾ ਕਿੱਦਾਂ ਦਾ ਬਣਿਆ ਗਿਆ, ਨਾ ਕੁਛ ਸਾਂਝਾ ਕੀਤਾ ਗਿਆ। ਤੇ ਉਸ ਤੋਂ ਬਾਅਦ ਇੱਕ ਇੰਜੀਨੀਅਰ ਨੇ ਕਿਹਾ ਕਿ ਇਹਦੇ ਵਿੱਚ ਸਟੀਲ ਨੂੰ ਜੰਗ ਲੱਗ ਗਿਆ ਸੀ ਇੱਕ ਸਾਲ ਦੇ ਵਿੱਚ ਹੀ, ਇਹਨਾਂ ਦੇ ਪੁਰਜੇ ਖਰਾਬ ਹੋ ਗਏ ਸੀ। ਸਰ, ਇਹ ਕੀ ਕਾਰਨ ਹੋ ਸਕਦਾ ਹੈ? ਇਹਦੇ ਬਾਰੇ ਕੁਝ ਦੱਸੋ ਤੁਸੀਂ।
ਕਾਰਨ ਇਹ ਆ ਵੀ ਹਰ ਚੀਜ਼ ਦੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਇਹਨਾਂ ਨੂੰ ਟੈਂਡਰ ਮੰਗਣਾ ਚਾਹੀਦਾ ਸੀ, ਜਿਹੜੇ ਵੱਧ ਦਿੰਦੇ ਵੀ ਅਸੀਂ ਇੰਨਾ ਮਟੀਰੀਅਲ ਲਾਵਾਂਗੇ, ਇੰਨੇ ਚਿਰ ਦੀ ਗਰੰਟੀ ਲਾਵਾਂਗੇ, ਨਹੀਂ ਤਾਂ ਪੈਸੇ ਵਾਪਸ ਕਰਾਂਗੇ। ਹੁਣ ਪੈਸੇ ਵਾਪਸ ਤਾਂ ਕਰਦਾ ਤਾਂ ਨਾ ਹੀ ਨਹੀਂ ਹੁੰਦਾ। ਅਤੇ ਪਾਣੀ ਦੇ ਵਿੱਚ ਤੁਸੀਂ 35 ਫੁੱਟ ਉੱਚੀ ਲਾ ਲਈ, ਤੁਹਾਨੂੰ ਕੋਈ ਤਜਰਬਾ ਨਹੀਂ। ਜੇਨ ਬਣਾਈਆਂ ਉਹਨਾਂ ਦੇ ਦੇਖ ਲੈਂਦੇ ਵੀ ਤੁਸੀਂ ਕਿੱਥੇ ਕਿੱਥੇ ਪਹਿਲਾਂ ਬਣਾਈਆਂ। ਤੁਸੀਂ ਸਾਨੂੰ ਜੋ ਟੈਂਡਰ ਦੇਣ ਲੱਗ ਪਏ ਆ ਵੀ ਅਸੀਂ ਬਣਾਵਾਂਗੇ, ਤੁਸੀਂ ਦੱਸੋ ਇੱਦਾਂ ਦੀ ਕੋਈ ਬਣਾਈ ਆ? ਜੇ ਉਹਨੇ ਪਹਿਲਾਂ ਨਹੀਂ ਬਣਾਈ ਤਾਂ ਉਹਨੇ ਇੱਕ ਤਜਰਬਾ ਕੀਤਾ, ਜਿਹੜਾ ਕਿ ਤਜਰਬਾ ਫੇਲ ਹੋ ਗਿਆ। ਅਤੇ ਲੋਕ ਹੁਣ ਇਹਨੂੰ ਭਾਵੇਂ ਲੱਖ ਯਤਨ ਕਰਨ ਵੀ ਤੁਸੀਂ ਇਹਨੂੰ ਸਿਆਸੀ ਮੁੱਦਾ ਨਾ ਬਣਾਓ, ਇਹ ਆਪਣੇ ਆਪ ਬਣ ਜਾਣਾ। ਇਹ ਜੇ ਅੱਜ ਨਹੀਂ ਰੋਕਣਗੇ ਤਾਂ ਕੱਲ੍ਹ ਨੂੰ ਕੋਈ ਨਵਾਂ ਕੰਮ ਕਰਾ ਕਰਨਗੇ। ਚਾਹੀਦਾ ਤਾਂ ਸੀ ਵੀ ਸਮੁੱਚੀ ਓਪੋਜੀਸ਼ਨ ਦੇ ਲੀਡਰਾਂ ਨੂੰ ਇਹਦੇ ਵਿੱਚ ਇਨਵੋਲਵ ਕਰਦੇ ਵੀ ਆਪਾਂ ਵੀ ਇਕੱਠੇ ਹੋ ਕੇ ਆ ਦਈਏ ਅਤੇ ਤਾਂ ਕਿ ਆਪਾਂ ਮਹਾਰਾਸ਼ਟਰ ਦਾ ਨਾਂ ਉੱਚਾ ਕਰੀਏ। ਪਰ ਉਹਨੇ ਸਾਰਿਆਂ ਨੂੰ ਪਿੱਛੇ ਧਕੇਲ ਕੇ ਲੋਕਾਂ ਦੀ ਨਿਗਾਹ ਚੰਗੇ ਬਣ ਕੇ ਪਹਿਲ ਕੀਤੀ, ਜਿਹੜੀ ਕਿ ਉਹਨਾਂ ਨੂੰ ਪੁੱਠੀ ਪੈ ਗਈ ਆ। ਹੁਣ ਮਹਾਰਾਸ਼ਟਰ ਵਿੱਚ ਇਸ ਗੱਲ 'ਤੇ ਐਨਰਜੀ ਪੈਦਾ ਹੋ ਰਹੀ ਆ ਭਈ ਕੁਛ ਇਹਦੇ ਵਿਰੋਧ 'ਚ ਬੋਲ ਰਹੇ ਆ, ਕੁਛ ਇਹਦੇ ਹੱਕ 'ਚ ਬੋਲ ਰਹੇ ਆ। ਹਾਂਜੀ, ਅਤੇ ਇਸ ਕਰਕੇ ਇਹ ਜਿਹੜੀ ਆ ਇਹ ਜਨਤਾ ਲਈ, ਲੋਕਾਂ ਲਈ, ਦੇਸ਼ ਦੇ ਹਿੱਤ ਲਈ ਚੰਗੀ ਨਹੀਂ। ਹੁਣ ਵੀ ਉਹਨਾਂ ਨੂੰ ਚਾਹੀਦਾ ਵੀ ਪੂਰੀ ਪੜਤਾਲ ਹੋਵੇ, ਜਿਹੜੇ ਦੋਸ਼ੀ ਆ, ਕਲਪਰੇਟ ਆ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੋਂ ਜਿਹੜਾ ਮੁਆਵਜ਼ਾ ਰਿਕਵਰ ਕੀਤਾ ਜਾਵੇ ਉਹ ਤੋਂ, ਕੰਪਨੀ ਤੋਂ। ਇਹ ਕਈ ਕੰਪਨੀਆਂ ਆ ਜਿਹੜੀ ਇਹ ਕੰਮ ਨਹੀਂ ਕਰਦੀਆਂ। ਕਈ ਐਸੇ ਪੁਲ ਟੁੱਟੇ ਆ ਜਿਹਦੀ ਇਹਨੀ ਠੇਕਾ ਉਹਨਾਂ ਕੰਪਨੀਆਂ ਨੂੰ ਦੇ ਦਿੱਤਾ ਜਿਹੜੇ ਪੁਲ ਬਣਾਉਂਦੇ ਨਹੀਂ ਸੀ। ਇਸ ਕਰਕੇ ਇੱਥੇ ਵੀ ਜ਼ਰੂਰੀ ਹੋਊਗਾ ਕਿ ਜਿਹੜੀ ਕੰਪਨੀ ਬਣਾਇਆ, ਹੋ ਸਕਦਾ ਇੰਨੀ ਉੱਚੀ ਬਣਾਉਣ ਦਾ ਉਹਨੇ ਇੱਥੇ ਪਹਿਲਾਂ ਤਜਰਬਾ ਕੀਤਾ ਹੋਵੇ ਜਿਹਦੇ 'ਚ ਉਹ ਫੇਲ ਹੋ ਗਿਆ। ਇਹ ਕਹਿਣਾ ਵੀ 40, 45, 50 ਕਿਲੋਮੀਟਰ ਦੀ ਰਫ਼ਤਾਰ ਨਾਲ ਇੱਥੇ ਹਵਾਵਾਂ ਚੱਲਦੀਆਂ ਸੀ, ਇਹ ਤਾਂ ਡਿੱਗ ਪਿਆ। ਉਹ ਯਾਰ, ਇੱਕ ਧਾਤੂ ਦੀ ਚੀਜ਼ ਹੋਵੇ, ਉਹਨੂੰ 40, 45 ਦੀ ਰਫ਼ਤਾਰ ਦੇ ਨਾਲ ਮੋਛੇ ਪੈ ਜਾਣ। ਮੈਂ ਤਾਂ ਪਿੰਡਾਂ 'ਚੋਂ ਨਾ, ਇੰਨੀਆਂ ਹਨੇਰੀਆਂ 'ਚ, ਇੰਨੇ ਤੂਫਾਨਾਂ 'ਚ ਇੱਕ ਜੱਟ ਦਾ ਕੁੱਪ ਜਿਹਦੇ 'ਚ ਤੂੜੀ ਬੰਨ੍ਹੀ ਹੁੰਦੀ ਆ, ਉਹ ਨਹੀਂ ਹਿਲਦਾ, ਅਤੇ ਇਹ ਕਿੱਦਾਂ ਇੱਦਾਂ ਡਿੱਗ ਪਿਆ? ਇਸ ਕਰਕੇ ਇਹਦੇ ਵਿੱਚ ਘਾਲਾ ਮਾਲਾ ਹੋਇਆ, ਜਿਹਦੀ ਜਿੰਨੀ ਛੇਤੀ ਹੋਵੇ ਇਹ ਪੜਤਾਲ ਹੋਣੀ ਚਾਹੀਦੀ ਆ, ਇਨਕੁਆਇਰੀ ਹੋਣੀ ਚਾਹੀਦੀ ਆ, ਦੋਸ਼ੀਆਂ ਨੂੰ ਠੀਕ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਲੋਕ ਇਹਦਾ ਧੀਜ ਬਣਾਉਣਾ ਚਾਹੀਦਾ ਵੀ ਦੇਖੋ ਵੀ ਦੋਸ਼ੀਆਂ ਨੂੰ ਸਜ਼ਾ ਮਿਲੀ ਆ, ਅਗਾਂਹ ਵਾਸਤੇ ਤਾਂ ਕਸਮ ਖਾਣੀ ਚਾਹੀਦੀ ਆ। ਜੇ ਵਿਰੋਧੀਆਂ ਨੂੰ ਵੀ ਕਹਿੰਦੇ ਵੀ ਤੁਹਾਡੇ ਕੋਲ ਕੋਈ ਹੈਗਾ, ਉਹ ਆਣ ਕੇ ਬੋਲੀ ਦੇ ਸਕਦਾ, ਖੁੱਲ੍ਹਾ ਸੱਦਾ ਆ, ਅਤੇ ਹੋਰ ਵੀ ਚੰਗਾ ਹੁੰਦਾ। ਚੋਰੀ ਚੋਰੀ ਕੰਮ ਕਰਨੇ, ਗਲਤ ਕੰਮ ਕਰਨੇ, ਸਿੱਟੇ ਗਲਤ ਨਿਕਲਣੇ, ਇਹ ਨਾ ਤਾਂ ਬਣਾਉਣ ਵਾਲਿਆਂ ਦੇ ਹਿੱਤ 'ਚ ਗਈ ਆ ਗੱਲ ਅਤੇ ਨਾ ਜਿਹੜੇ ਨਾ ਚਾਹੁੰਦੇ ਸੀ ਉਹਨਾਂ ਦੇ ਹਿੱਤ ਵਿੱਚ ਗੱਲ ਗਈ ਆ। ਉਲਟਾ ਐਡੀ ਵੱਡੀ ਸ਼ਖਸੀਅਤ ਦਾ ਹੈ ਨਾ ਇਹ ਬਈ ਨਿਰਾਦਰ ਹੋਇਆ, ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਤੇ ਸਰ, ਮੇਰਾ ਅਗਲਾ ਸਵਾਲ ਤੁਹਾਡੀ ਇਹੀ ਗੱਲ 'ਚੋਂ ਨਿਕਲਦਾ, ਜਿਵੇਂ ਤੁਸੀਂ ਕਿਹਾ ਕਿ ਦੋਸ਼ੀਆਂ ਦੀ ਪੜਤਾਲ ਹੋਣੀ ਚਾਹੀਦੀ ਹੈ, ਤੇ ਆਪਾਂ ਮੌਜੂਦਾ ਖਬਰਾਂ 'ਚ ਦੇਖਦੇ ਹਾਂ ਤੇ ਜਿਹੜੀ ਸਰਕਾਰ ਹੈ ਉਹ ਆਪਣੇ ਵਿਪਕਸ਼ 'ਤੇ ਦਾਅਵੇ ਕਰਦੀ ਪਈ ਹੈ, ਵਿਪਕਸ਼ ਨੂੰ ਘੇਰੇ 'ਚ ਲੈ ਰਹੀ ਹੈ, ਜਿਹੜੇ ਵਿਪਕਸ਼ ਵਾਲੇ ਇਹਨਾਂ ਨੂੰ ਘੇਰੇ 'ਚ ਲੈ ਰਹੇ ਕਿ ਇਹਨਾਂ ਨੇ ਕੁਛ ਕੀਤਾ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜੀ ਪ੍ਰੈਜ਼ੈਂਟ ਉੱਥੇ ਮੌਜੂਦਾ ਸਰਕਾਰ ਹੈ, ਉਹ ਇਸ ਘਟਨਾ ਤੋਂ ਬਾਅਦ ਕੀ ਕਦਮ ਚੱਕ ਰਹੀ ਹੈ?
ਦੇਖੋ ਜੀ, ਉਹਨਾਂ ਦੀ ਤਾਂ ਇਹ ਆ ਵੀ ਤੁਸੀਂ ਰੌਲਾ ਨਾ ਪਾਓ। ਹਾਂਜੀ।
ਠੀਕ ਹੈ ਜੀ।
ਜੇ ਰੌਲਾ ਨਾ ਵੀ ਪਵੇ ਜਾਂ ਕੋਈ ਗੱਲ ਨਾ ਵੀ ਹੋਵੇ, ਇੱਕ ਗੱਲ ਮੇਰੀ ਨੋਟ ਕਰ ਲਓ, ਕਰ ਲੈਣੀ ਚਾਹੀਦੀ ਆ ਵੀ ਚਾਹੇ ਕੋਈ ਹਿਸਾਬ ਦੇਵੇ, ਚਾਹੇ ਹਿਸਾਬ ਨਾ ਦੇਵੇ, ਚਾਹੇ ਪਾਈ ਪਾਈ ਦਾ ਦੇਵੇ ਜਾਂ ਨਾ ਦੇਵੇ, ਜਨਤਾ ਨੇ ਇਹਦਾ ਜ਼ਰੂਰ ਹਿਸਾਬ ਲੈਣਾ। ਜੇ ਕੁਛ ਨਹੀਂ ਕਰਨਗੇ, ਆਉਣ ਵਾਲੀਆਂ ਵੋਟਾਂ ਵਿੱਚ ਪਤਾ ਲੱਗ ਜਾਣਾ ਜਿਹੜਾ ਲੋਕਾਂ ਦਾ ਗੁੱਸਾ ਆ। ਕਿਸੇ ਬਾਪ ਦੀ, ਕਿਸੇ ਦੀ ਕੋਈ ਫੋਟੋ ਲੱਗੀ ਹੋਵੇ, ਉਹਨੂੰ ਪਾੜ ਦੇਵੇ, ਉੱਤੇ ਸਿਆਹੀ ਫੇਰ ਦੇਵੇ, ਉਹ ਡਿੱਗ ਪਵੇ, ਉਹ ਮਰਨ ਮਰਨ 'ਤੇ ਹੋ ਜਾਂਦਾ। ਇੱਕ ਸਮੁੱਚੇ ਮਹਾਰਾਸ਼ਟਰ ਦਾ ਨੇਤਾ, ਮਹਾਂਪੁਰਸ਼, ਜਿਹਨੂੰ ਸਾਰੇ ਪੂਜਦੇ ਆ, ਉਹਦੇ ਟੋਟੇ ਹੋ ਜਾਣੇ ਔਰ ਸਮੁੰਦਰ 'ਚ ਡਿੱਗ ਪੈਣੇ। ਹਾਂਜੀ, ਉਹਦੇ ਪ੍ਰਤੀ ਆਮ ਜਨਤਾ ਤੋਂ ਲੈ ਕੇ ਸਾਰੇ ਸਿਆਸੀ ਪਾਰਟੀਆਂ ਨੂੰ ਗੁੱਸਾ ਆ। ਜੇ ਇਹ ਗੁੱਸਾ ਠੰਡਾ ਕਰਨਾ ਤੇ ਇਹ ਜਿਹੜੇ ਕਲਪਰੇਟ ਹੈਗੇ, ਦੋਸ਼ੀ ਆ, ਉਹਨਾਂ ਨੂੰ ਲੱਭਣ। ਜੇ ਕਿਹੜਾ ਮਟੀਰੀਅਲ ਕਿਹਾ ਸੀ, ਕਿਹੜਾ ਘਟੀਆ ਲਾਇਆ ਤਾਂ ਟੁੱਟਿਆ, ਤਾਂ ਕਿਤੇ ਜਾ ਕੇ ਕਿਤੇ ਗੱਲ ਹੋ ਸਕਦੀ ਆ। ਵਰਨਾ ਜਿਹੜੀਆਂ ਅਗਲੇ ਮਹੀਨੇ ਚੋਣਾਂ ਹੋ ਰਹੀਆਂ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਜਨਤਾ ਇਸ ਗੱਲ ਦੀ ਸਜ਼ਾ ਦਊਗੀ, ਦੁੱਧ ਦਾ ਦੁੱਧ ਹੋਊਗਾ ਅਤੇ ਪਾਣੀ ਦਾ ਪਾਣੀ ਹੋਊਗਾ। ਦੂਜੀ ਗੱਲ ਅਤੇ ਆਖਰੀ ਗੱਲ, ਮੈਂ ਚਾਹੁੰਦਾ ਕਿ ਇਹ ਗੱਲ ਦੀ ਜਿੱਦਾਂ ਹੁਣ ਵੱਡਾ ਦਿਲ ਕਰਕੇ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ ਹੈ, ਜੇ ਕਿਤੇ ਇਹ ਹੋਰ ਵੱਡਾ ਦਿਲ ਕਰਕੇ ਇਨਕੁਆਇਰੀ ਕਰਾ ਕੇ ਦੋਸ਼ੀਆਂ ਨੂੰ ਸਜ਼ਾ ਦੇ ਦੇਵੇ ਤੇ ਉਹਨਾਂ ਦੀ ਇੱਜ਼ਤ ਲੋਕਾਂ ਦੀ ਨਿਗਾਹ ਵਿੱਚ ਵਧੂਗੀ ਤੇ ਚੋਣਾਂ ਵਿੱਚ ਉਹ ਇਸ ਗੱਲ ਦਾ ਫਾਇਦਾ ਵੀ ਉਠਾਉਣਗੇ। ਜੇ ਘਾਲਾ ਮੇਲਾ ਕਰਨਗੇ ਵੀ 36 ਕਰੋੜ ਹੀ ਆ ਨਾ, ਤਾਂ ਕੀ ਹੋਇਆ, ਤਾਂ ਕੀ ਹੋਇਆ ਨਾ, ਤਾਂ ਫਿਰ ਇਹ ਘਾਟਾ ਖਾਣਗੇ।
ਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਇਸ ਚਰਚਾ ਵਿੱਚ ਸ਼ਾਮਿਲ ਹੋਣ ਦਾ। ਤੇ ਤੁਸੀਂ ਵੀ ਜੇ ਤੁਹਾਨੂੰ ਇਹ ਸਾਡੀ ਚਰਚਾ ਵਧੀਆ ਲੱਗੀ ਹੈ, ਥੋੜੀ ਇਨਫੋਰਮੇਟਿਵ ਲੱਗੀ ਹੈ, ਤੇ ਐਸੇ ਤਰ੍ਹਾਂ ਦੀਆਂ ਹੋਰ ਚਰਚਾ ਲਈ ਸਾਨੂੰ ਕਮੈਂਟ ਕਰੋ, ਆਪਣੇ ਮੁੱਦੇ ਸਾਨੂੰ ਦੱਸੋ। ਜੇ ਤੁਹਾਨੂੰ ਇਹ ਚਰਚਾ ਵਧੀਆ ਲੱਗੀ ਹੈ ਤੇ ਸਾਡੇ ਚੈਨਲ ਨੂੰ ਥੋੜਾ ਜਿਹਾ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਦੋਸਤਾਂ ਤੱਕ ਪਹੁੰਚਾਓ, ਸਬਸਕ੍ਰਾਈਬ ਕਰੋ, ਅੱਗੇ ਸਾਨੂੰ ਗਰੋ ਕਰਨ ਦਾ ਮੌਕਾ ਦਿਓ ਤੇ ਇਦਾਂ ਦੀਆਂ ਹੋਰ ਚਰਚਾ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ। ਧੰਨਵਾਦ।